ਸੀ, ਉਹ ਅਜੇ ਤੱਕ ਆ ਪੁਲਿਸ ਨੇ ਜਿਹੜਾ ਉਹ ਕੈਂਸਲੇਸ਼ਨ ਨਹੀਂ ਉਹਦੀ ਭਰੀ ਹੈਗੀ, ਜਿਹਦੇ ਸਬੰਧ ਵਿੱਚ ਲਗਾਤਾਰ ਇਥੋਂ ਦੀ SSP Pragya Jain ਨਾਲ, DC ਨਾਲ ਤੇ DIG ਨਾਲ ਐਕਸ਼ਨ ਕਮੇਟੀ ਦੀ ਲਗਾਤਾਰ ਜਿਹੜੀ ਗੱਲਬਾਤ ਹੁੰਦੀ ਰਹੀ, ਭਰੋਸਾ ਦਿੰਦੇ ਰਹੇ ਕਿ ਅਸੀਂ ਕੈਂਸਲੇਸ਼ਨ ਭਰਾਂਗੇ, ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ। ਪਰ ਜਿਵੇਂ ਆਪਾਂ ਆਮ ਸੁਣਦੇ ਹੈਗੇ ਆ ਕਿ ਜਿਹੜੀ ਕਾਨੂੰਨ ਦੀ ਪਰਿਭਾਸ਼ਾ ਦਿੰਦੇ ਹੈਗੇ ਕਿ ਕਾਨੂੰਨ ਸਭਨਾਂ ਲਈ ਇੱਕ ਹੈ, ਪਰ ਇੱਥੇ ਆ ਕੇ ਕਾਨੂੰਨ ਹੈ ਜਿਹੜਾ ਦੋ ਤਰ੍ਹਾਂ ਦਾ ਬਣ ਜਾਂਦਾ ਹੈਗਾ, ਇੱਕ ਲਚਕੀਲਾ ਤੇ ਇੱਕ ਕਠੋਰ। ਲਚਕੀਲਾ ਕਿਹਨਾਂ ਲਈ ਹੈਗਾ? ਅੱਜ ਲਗਭਗ 4 ਮਹੀਨੇ ਚੰਦਭਾਨ ਦੇ ਵਿੱਚ ਜੋ ਘਟਨਾ ਵਾਪਰੀ ਸੀ, ਉਹਨੂੰ ਹੋ ਗਏ।
ਕਿ ਇਹ ਅਸੀਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਮਜ਼ਦੂਰਾਂ ਨੂੰ ਸਮਝਾਇਆ ਵੀ ਭਰਾਵੋ, ਇਹ ਗੱਲ ਨਹੀਂ, ਨਾ ਤੁਹਾਨੂੰ ਜ਼ਮੀਨਾਂ ਦੇਣੀਆਂ, ਸਾਥੋਂ ਜ਼ਮੀਨਾਂ ਖੁੱਸ ਗਈਆਂ ਤਾਂ ਤੁਹਾਡੇ ਕੋਲੇ ਰੁਜ਼ਗਾਰ ਨਹੀਂ ਰਹਿਣਾ। ਜਿਹੜਾ ਤੁਹਾਨੂੰ ਅਨਾਜ ਦਿੰਦੇ ਆ, 5-5 ਕਿਲੋ ਕਣਕ ਦਿੰਦੇ ਆ, ਦਾਲ ਦਿੰਦੇ ਆ, ਚੋਗਾ ਪਾਉਂਦੇ ਆ, ਇਹ ਵੀ ਨਹੀਂ ਮਿਲਣੀ। ਲੜਾਈ ਵੱਡੀ ਹੈ। ਲੜਾਈ ਕਿਉਂ? ਲੜਾਈ ਹੈਗੀ MSP ਦੀ, ਲੜਾਈ ਹੈਗੀ ਸਾਨੂੰ ਨੌਕਰੀਆਂ ਦੀ, ਲੜਾਈ ਹੈਗੀ ਸਾਨੂੰ ਸਾਡੇ ਬੱਚਿਆਂ ਦਾ ਰੁਜ਼ਗਾਰ ਬਚਾਉਣ ਦੀ। ਇਹ ਲੜਾਈਆਂ ਨਹੀਂ ਜਿਵੇਂ ਇੱਥੋਂ ਦੀਆਂ ਸਰਕਾਰਾਂ ਕਹਿੰਦੀਆਂ। ਪਰ ਚਲੋ ਠੀਕ ਆ, ਸਾਡੇ ਮਜ਼ਦੂਰ ਸਮਝੇ ਆ, ਸਾਡੇ ਕਿਸਾਨ ਸਮਝੇ ਆ। ਵਿੱਚ ਪਹਿਲਾਂ ਇਹ ਕਹਿ ਦਿੰਦੇ ਸੀ ਕਿਸਾਨ ਵੀ ਜਿਹੜੇ ਅਨਪੜ੍ਹ ਆ, ਨਹੀਂ ਪਤਾ ਸੀ, ਇਹ ਤਾਂ ਵਿਹਲੇ ਆ, ਇਹਨਾਂ ਦੀ ਦਿਹਾੜੀ ਵਧਾਤੀ, ਇਹਨਾਂ ਦਾ ਉਹ ਕਰਤਾ। ਕਿਉਂ ਭਰਾਵੋ, ਜਦੋਂ ਅਸੀਂ ਮੰਗ ਕਰਦੇ ਆ ਸਾਡੀ ਫਸਲ ਦਾ ਰੇਟ ਵਧੇ, ਤੇ ਇਹਨਾਂ ਨੇ ਵੀ ਦਿਹਾੜੀ ਦੀ ਮੰਗ ਕਰਨੀ ਹੈ, ਇਹਨਾਂ ਨੇ ਵੀ ਬੱਚੇ ਪਾਲਣੇ ਹੈ, ਇਹਨਾਂ ਨੇ ਵੀ ਆਪਦੇ ਬੱਚਿਆਂ ਦਾ ਢਿੱਡ ਭਰਨਾ ਹੈ। ਨਹੀਂ, ਇਹਨਾਂ ਗੱਲਾਂ ਨਾਲ ਕੋਈ ਸਾਨੂੰ ਨਹੀਂ ਫਰਕ ਪੈਂਦਾ ਜੇ ਦਿਹਾੜੀ ਵਧਾਤੀ। ਅਸੀਂ ਫਸਲਾਂ ਦੇ ਰੇਟ ਮੰਗਦੇ ਆਂ, ਅਸੀਂ ਆਹਨੇ ਆਂ ਵੀ ਦੇਖੋ, ਸਾਨੂੰ ਕਣਕ ਦੀ 5 ਕਿਲੋ ਦੀ ਲੋੜ ਨਹੀਂ, ਸਾਨੂੰ ਤੁਹਾਡੀ ਦਾਲ ਦੀ ਲੋੜ ਨਹੀਂ। ਅਸੀਂ ਆਹਨੇ 17 ਏਕੜ ਵਾਲਾ ਕਾਨੂੰਨ ਲਾਗੂ ਕਰ ਦਿਓ, ਹਰੇਕ ਮਜ਼ਦੂਰ ਨੂੰ, ਥੋੜ ਜ਼ਮੀਨੇ ਕਿਸਾਨ ਨੂੰ ਜ਼ਮੀਨ ਦੀ ਤੋਟ ਪੂਰੀ ਕਰ ਦਿਓ, ਖਾਣੀ ਵੰਡ ਪੂਰੀ ਕਰੋ। ਨਹੀਂ ਭਰਾਵੋ, ਉਹਨਾਂ ਗੱਲਾਂ ਤੇ ਨਹੀਂ ਆਉਣਾ। ਕਿਉਂ ਲੱਗੇ ਹੋਏ ਐ, ਜਿਵੇਂ ਚੰਦਭਾਨ ਦੇ ਵਿੱਚ ਗਮਦੂਰ ਨੂੰ ਬਾਰ-ਬਾਰ ਰੱਖੀ ਜਾਂਦੇ ਐ, ਠੀਕ ਉਹ ਗੁੰਡਾ ਐ, ਉਹਦੇ ਤੇ ਹੱਥ ਆ ਮੋਲਕ ਸਿੰਘ ਦਾ, ਉਹਦੇ ਤੇ ਹੱਥ ਆ ਦੂਜੇ ਐਮਐਲਏਆਂ ਦਾ।
ਕਿੱਡਾ ਕੁ ਉਹ ਬੰਦਾ ਹੈ, ਇੰਨੀ ਜਨਤਾ ਫਾਹੇ ਚਾੜ੍ਹੀ ਹੈ, ਕਿਉਂ ਇੰਨੀ ਜਨਤਾ ਦੁਖੀ ਹੋਈ ਹੈ, ਉਹਦੇ ਤੇ ਪਰਚਾ ਬਣਾਤਾ, ਉਹਨੂੰ ਅੰਦਰ ਨਹੀਂ ਕਰ ਸਕਦੇ। ਨਹੀਂ ਭਰਾਵੋ, ਉਹਨਾਂ ਨੂੰ ਤਾਂ ਪਿੱਠ ਤੇ ਖੜ੍ਹੇ ਆ, ਉਹਨਾਂ ਨੂੰ ਤਾਂ ਇਹਨਾਂ ਨੇ ਛਾਂ ਕਰ ਲੈਣੀ, ਛਤਰੀ ਬਣ ਜਾਂਦੇ ਆ। ਆ ਜਿਹੜੇ ਲੋਕ ਹੱਕਾਂ ਦੀ ਮੰਗ ਕਰਦੇ ਆ ਜਾਂ ਸੜਕਾਂ ਤੇ ਆ ਕੇ ਆਪਦੇ ਹੱਕਾਂ ਦੀ ਖਾਤਰ ਲੜਦੇ ਆ, ਇਹਨਾਂ ਤੇ ਪਰਚੇ ਪਾਉਂਦੇ ਆ, ਇਹਨਾਂ ਨੂੰ ਜੇਲ੍ਹੀਂ ਡੱਕਦੇ ਆ, ਇਹਨਾਂ ਦੀ ਜ਼ਮਾਨਤ ਨਹੀਂ ਹੁੰਦੀ। ਇਹਨਾਂ ਨੂੰ ਸਾਨੂੰ ਉੱਥੇ ਜਾਂਦੇ ਹਾਂ ਅਸੀਂ, ਸਾਡੇ ਆਗੂ ਚੌਕੇ ਵਾਲੇ ਮਸਲੇ 'ਚ ਜੇਲ੍ਹ ਦੇ ਵਿੱਚ ਡੱਕੇ ਹੋਏ ਸੀ ਔਰਤ ਭੈਣਾਂ। ਅਸੀਂ ਬਠਿੰਡੇ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਈਆਂ, ਸਾਡੀ ਮੁਲਾਕਾਤ ਨਹੀਂ ਕਰਾਈ ਗਈ। ਕਿਉਂ? ਜਿਹੜਾ ਮੁਲਾਕਾਤ ਲਿਖਦਾ ਸੀ, ਉਹ 1:30 ਵਜੇ ਨੂੰ ਉੱਠ ਖੜਿਆ। ਆਂਹਦਾ ਮੁਲਾਕਾਤ ਦਾ ਟਾਈਮ ਹੋ ਗਿਆ ਮੇਰਾ, ਮੈਂ ਤਾਂ ਜਾਣਾ ਹੈ। ਅਸੀਂ ਇਸ ਭੁਲੇਖੇ 'ਚ ਰਹੇ ਹਾਂ ਵੀ ਇੱਥੇ ਕਿਸੇ ਦੀ ਡਿਊਟੀ ਬਦਲੂ, ਕੋਈ ਹੋਰ ਆਊ। ਨਹੀਂ, ਅਸੀਂ ਉਹਨੂੰ ਨਿਕਲਣ ਨਹੀਂ ਸੀ ਦਿੰਦੀਆਂ। ਜੱਦੋ-ਜਹਿਦ ਕਰਕੇ ਡਿਊਟੀ ਦੇ ਮੂਹਰੇ ਧਰਨਾ ਲਾ ਕੇ ਆਹ ਔਰਤ ਭੈਣਾਂ ਬੈਠੀਆਂ, ਨਾਲ ਮਰਦ ਸੀ, 10 ਜਾਣੇ ਸੀ, ਫੇਰ ਮੁਲਾਕਾਤ ਕੀਤੀ ਹੈ। ਕਿਤੇ ਆਂਹਦੇ ਇੱਕ ਜਾਣਾ ਜਾ ਵੜੋ, ਕਿਤੇ ਆਂਹਦੇ ਦੋ ਜਾਣੇ ਜਾ ਵੜੋ। ਜਿੱਥੇ ਆਪਾਂ ਸਿਰ ਜੋੜਦੇ ਆਂ, ਆਪਾਂ ਇਕੱਠੇ ਹੁੰਦੇ ਆਂ, ਉੱਥੇ ਸਾਡੀ ਸੁਣਵਾਈ ਹੋ ਜਾਂਦੀ ਹੈ। ਜਿੱਥੇ ਅਸੀਂ ਇਕੱਠੇ ਨਹੀਂ ਹੁੰਦੇ, ਉੱਥੇ ਸਾਡੀ ਸੁਣਵਾਈ ਨਹੀਂ ਹੁੰਦੀ। ਹੁਣ ਵੀ ਸਾਡੀ ਸੁਣਵਾਈ, ਸਾਰਾ ਕੁਛ ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਹੈ, ਫਰੀਦਕੋਟ ਦੇ ਨੂੰ। ਵਾਰ-ਵਾਰ ਮੀਟਿੰਗਾਂ ਹੋਈਆਂ, ਭਲਾ ਕਿੱਡੀ ਕੁ ਗੱਲ ਹੈ ਉਹਨਾਂ ਤੇ ਕਾਰਵਾਈ ਕਰਨ ਦੀ, ਉਹਨਾਂ ਨੂੰ ਅੰਦਰ ਕਰਨ ਦੀ? ਭਰਾਵੋ, ਨਹੀਂ ਕਰਨਾ ਅੰਦਰ। ਹੋ ਸਕਦਾ ਹੈ ਅੱਜ ਤੁਹਾਡੇ ਤੇ ਪਰਚੇ ਪਾ ਦੇਣ, ਤੁਹਾਨੂੰ ਅੰਦਰ ਕਰ ਦੇਣ, ਉਹਨਾਂ ਨੂੰ ਨਹੀਂ ਕਰਨਾ। ਗੁੰਡਿਆਂ ਦੀ ਰਾਖੀ ਕਰਦੇ ਆ, ਗੁੰਡਾ ਫੋਰਸ ਭਰਤੀ ਕਰਦੇ ਆ, ਗੁੰਡਿਆਂ ਦੇ ਸਿਰ ਤੇ ਇਹ ਰਾਜ ਕਰਦੇ ਆ। ਕਿਉਂ? ਵੋਟਾਂ ਲੈਣੀਆਂ ਉਦੋਂ ਵੀ ਗੁੰਡਾ ਫੋਰਸ ਇਹ ਜਾ ਕੇ ਪੋਲਿੰਗ ਬੂਥਾਂ ਦੇ ਕਬਜ਼ੇ ਕਰ ਲੈਂਦੇ ਆ। ਕਿਸੇ ਦਾ ਰਾਜ ਆ ਜੇ, ਅਕਾਲੀਆਂ ਦਾ ਰਾਜ ਆ ਜੇ, ਅਕਾਲੀ ਜੰਮਣੀਆਂ ਚਲਾਉਂਦੇ ਆ, ਕਾਂਗਰਸੀਆਂ ਦਾ ਰਾਜ ਆ ਜੇ, ਕਾਂਗਰਸੀ ਜੰਮਣੀਆਂ ਚਲਾਉਂਦੇ ਆ। ਤੇ ਆਹ ਜਿਹੜਾ ਆਂਹਦਾ ਸੀ ਮੈਂ ਆਮ ਘਰ ਦਾ ਮੁੰਡਾ ਹੈ, ਇਹਨੂੰ ਤਾਂ ਜਮਾਂ ਆਂਹਦੇ ਹੁੰਦੇ ਆ ਜਿਵੇਂ ਸ਼ਰਮ ਲਾਹ ਕੇ ਕਿੱਲੇ ਤੇ ਟੰਗਤੀ। ਇਹ ਕਿਸੇ ਦੀ ਗੱਲ ਨਹੀਂ ਸੁਣਦਾ, ਗਰੀਬਾਂ ਦੀ ਨਹੀਂ ਗੱਲ ਸੁਣਦਾ, ਕਿਸੇ ਕਿਸਾਨਾਂ ਦੀ ਨਹੀਂ ਗੱਲ ਸੁਣਦਾ, ਕਿਸੇ ਟੀਚਰਾਂ ਦੀ ਨਹੀਂ ਗੱਲ ਸੁਣਦਾ। ਕਿਉਂ? ਇਹ ਆਪਦੇ ਆਪ ਨੂੰ ਪਤਾ ਨਹੀਂ ਕੀ ਬਣ ਗਿਆ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਜਿਹੜਾ ਬਦਲਾਅ ਲਿਆਂਦਾ ਲੋਕਾਂ ਨੇ, ਉਹ ਦੋ ਸਰਕਾਰਾਂ ਤੋਂ ਦੁਖੀ ਹੋ ਕੇ ਲਿਆਂਦਾ ਸੀ। ਇਹਨੂੰ ਐ ਹੈ ਖਨੀ ਮੈਂ ਬਾਹਲਾ ਸਿਆਣਾ ਤੇ ਬਾਹਲਾ ਚੰਗਾ, ਜਿਹੜਾ ਮੈਂ 92 ਸੀਟਾਂ ਲੈ ਗਿਆ। ਐਵੇਂ ਜਿੱਕਣ ਅਸੀਂ ਬਲਕਾਰ ਸਿੱਧੂ ਨੂੰ ਸਵਾਲ ਕੀਤੇ ਜਲਾਲ ਦੇ ਵਿੱਚ ਵੀ ਅਸੀਂ ਤੁਹਾਨੂੰ 92 ਸੀਟਾਂ ਜਿਤਾਈਆਂ, ਤੁਸੀਂ ਸਾਡਾ ਕੀ ਕਰਦੇ ਐ? ਚੌਕੇ ਵਾਲੇ ਮਸਲੇ ਦਾ ਕੀ ਕਰਦੇ ਐ? ਕੱਢ ਕੇ ਦੰਦਾਂ ਦਾ, ਹੁਣ ਤਾਂ 92 ਨਹੀਂ, ਹੁਣ ਤਾਂ 96 ਹੋ ਗਈਆਂ, ਯਾਨੀ 96 ਹੋ ਗਈਆਂ ਜਾਂ ਭਲਾ 100 ਹੋ ਜੇ, ਪਰ ਲੋਕਾਂ ਦਾ ਕੀ ਕਰਦੇ ਐ? ਲੋਕਾਂ ਦਾ ਕੀ ਕਸੂਰ ਹੈ? ਜਿਹੜੇ ਲੋਕ ਹੱਡ ਭੰਨਵੀਂ ਮਿਹਨਤ ਕਰਦੇ ਐ ਸਾਰੀ ਦਿਹਾੜੀ, ਸਾਰੀ ਦਿਹਾੜੀ ਵਿਹਲੇ ਨਹੀਂ, ਦਿਨ ਰਾਤ ਤੁਹਾਡੇ ਖਜ਼ਾਨੇ ਭਰਦੇ ਐ, ਤੁਹਾਡੇ ਗੋਦਾਮ ਭਰਦੇ ਐ। ਇਹਨਾਂ ਨੇ ਕਣਕ ਖਰਾਬ ਹੋਈ ਨਹਿਰਾਂ 'ਚ ਸਿੱਟ ਦੇਣੀ ਐ। ਅੱਜ ਝੁੱਗੀਆਂ ਝੋਪੜੀਆਂ ਵਾਲੇ ਬੈਠੇ, ਇਹਨਾਂ ਨੂੰ ਨਹੀਂ ਦੇਣੀ। ਨਸ਼ਾ ਤਸਕਰ ਐ, ਜਿਹੜੇ ਵੱਡੇ ਮਗਰਮੱਛ ਐ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਉਹਨਾਂ ਦੇ ਹਿੱਸੇ ਪੱਤੀਆਂ ਐ, ਉਹਨਾਂ ਤੋਂ ਆਉਂਦਾ ਸਾਰਾ ਕੁਛ। ਉਹ ਜਿਹੜੀ ਬਠਿੰਡੇ ਤੋਂ ਕੁੜੀ ਫੜੀ ਆ ਪੁਲਿਸ ਮੁਲਾਜ਼ਮ, ਉਹਦੇ ਤੇ ਕੀ ਕਰਦਾ, ਜ਼ਮਾਨਤ ਤੇ ਆ ਗਈ। ਤੇ ਆ ਮਜ਼ਦੂਰ ਹੈ, ਜੇ ਕੋਈ ਨਸ਼ਾ ਵੇਚਣ ਲਾਏ ਹੈ, ਅਸੀਂ ਨਹੀਂ ਆਖਦੇ ਵੀ ਨਸ਼ਾ ਵੇਚਣਾ ਚੰਗੀ ਗੱਲ ਹੈ, ਠੀਕ ਹੈ, ਜਿਹੜਾ ਨਸ਼ਾ ਵੇਚਦਾ ਹੈ।
ਜੀ ਜੋ ਅੱਜ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ, ਕੀ ਸੂਚਨਾ ਦੇ ਦਿੱਤਾ ਜਾ ਰਿਹਾ?
ਔਰ ਜੋ ਗਮਦੂਰ ਐਂਡ ਪਾਰਟੀ ਆ, ਜੱਜੀ ਆ, ਉਹਦਾ ਲੜਕਾ ਰੋਬਨ ਜਿਹੜਾ ਹਵਾ ਦੇ ਵਿੱਚ ਜਿਹੜਾ ਉਹ ਪਿਸਤੌਲ ਲਹਾ ਕੇ ਚਲਾ ਰਿਹਾ ਹੈਗਾ।
ਅੱਜ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਸੱਦੇ ਤੇ ਜਿਹੜਾ SSP ਦਫ਼ਤਰ ਫਰੀਦਕੋਟ ਅੱਗੇ ਪੱਕਾ ਮੋਰਚਾ ਸ਼ੁਰੂ ਕੀਤਾ ਹੋਇਆ।
ਲਗਾਤਾਰ ਆਈਜੀ ਨੂੰ, ਡੀਆਈਜੀ ਨੂੰ, SSP, DC ਨੂੰ ਵਾਰ-ਵਾਰ ਐਪਲੀਕੇਸ਼ਨ ਦੇਣ ਤੇ ਵੀ ਕਿ ਇਹ ਬੰਦੇ ਜਿਹੜੇ ਰਿਵਾਲਵਰ ਚਲਾ ਕੇ, ਹਥਿਆਰ ਚਲਾ ਰਹੇ ਆ, ਇਹਨਾਂ ਨੂੰ ਪਰਚੇ ਵਿੱਚ ਨਾਮਜ਼ਦ ਕੀਤਾ ਜਾਵੇ।
ਪਿਛਲੇ ਲਗਭਗ 3 ਮਹੀਨਿਆਂ ਤੋਂ ਉੱਪਰ ਦਾ ਸਮਾਂ ਜਿਹੜਾ ਬੀਤ ਚੁੱਕਿਆ ਕਿ ਚੰਦਭਾਨ ਦੇ ਵਿੱਚ ਘਟਨਾ ਵਾਪਰੀ ਸੀ ਇੱਕ ਛੋਟੇ ਜਿਹੇ ਮਸਲੇ ਨੂੰ ਲੈ ਕੇ, ਨਿਕਾਸੀ ਪਾਣੀ ਦੇ ਨਾਲੀ ਦੇ ਮਾਮਲੇ ਨੂੰ ਲੈ ਕੇ, ਤੇ ਉਹ ਜਿਹੜਾ ਬਹੁਤ ਵੱਡੀ ਜਿਹੜਾ ਲੜਾਈ ਦਾ ਰੂਪ ਧਾਰ ਗਈ ਸੀ ਉਹ ਘਟਨਾ।
ਪਰ ਐਸਐਸਪੀ, ਡੀਸੀ ਨੇ ਸਿਵਾਏ ਲਾਰੇ ਲਾਉਣ ਤੋਂ ਕੁਛ ਨਹੀਂ ਕੀਤਾ, ਜਿਹਦੇ ਖਿਲਾਫ ਅੱਜ 4 ਮਹੀਨਿਆਂ ਬਾਅਦ ਚੰਦਭਾਨ ਦੇ ਲੋਕ ਤੇ ਆਸ-ਪਾਸ ਦੇ ਲੋਕ ਆ ਜਿਹੜੇ ਇਨਸਾਫ ਲਈ ਆ ਜਿਹੜੇ ਐਸਐਸਪੀ ਦਫ਼ਤਰ ਆ ਜਿਹੜਾ ਉਹਦੇ ਘਿਰਾਓ ਵਾਸਤੇ ਉੱਥੇ ਪੱਕੇ ਤੌਰ ਤੇ ਬੈਠਣ ਵਾਸਤੇ ਆਏ ਹੈਗੇ ਆ, ਕਿਉਂਕਿ ਸਾਡਾ ਇਹ ਮੰਨਣਾ ਹੈ ਕਿ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਪੁਲਿਸ ਹੈ ਜਿਹੜੀ ਸਿਰਫ ਤੇ ਸਿਰਫ ਉਹ ਜਮਾਤ ਦੀ ਦਵਾਈ ਦੇ ਵਿੱਚ ਕੰਮ ਕਰਦੀ, ਜਿਹੜੀ ਜਮਾਤ ਰਾਜ ਕਰਦੀ ਹੈਗੀ ਆ।
ਉਸ ਦੇ ਦੌਰਾਨ ਜਿਹੜਾ ਇਹ ਗਮਦੂਰ ਹਰੀ, ਜੈਜੀ ਹਰੀ ਜਿਹੜੇ, ਉਹਨਾਂ ਨੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਤੱਕ ਚਲਾਈਆਂ। ਪੁਲਿਸ ਨੇ ਕੋਲੇ ਖੜ ਕੇ ਗੋਲੀ ਚਲਵਾਈ ਸੀ ਉਹਨਾਂ ਤੋਂ। ਅੱਜ ਵੀ ਪੁਲਿਸ ਜਿਹੜੀ ਉਹ ਜੈਜੀ ਦਾ ਤੇ ਗਮਦੂਰ ਦਾ ਪੱਖ ਪੂਰਨ ਲੱਗੀ ਹੋਈ ਆ, ਜਦੋਂ ਕਿ ਜੈਜੀ ਹੋਰਾਂ ਤੇ ਗਮਦੂਰ ਹੋਰਾਂ ਤੇ 307, SC ST ਐਕਟ ਤੇ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਧਾਰਾਵਾਂ ਤਹਿਤ ਜਿਹੜੇ ਮੁਕੱਦਮੇ ਦਰਜ ਹੋਏ ਆ, ਤੇ ਪੁਲਿਸ ਜਿਹੜੀ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਲੇ ਪਾਸੇ ਨਹੀਂ ਆ ਰਹੀ। ਸਾਡੀ ਮੰਗ ਆ ਕਿ ਉਹਨਾਂ ਦੋਸ਼ੀਆਂ ਨੂੰ, ਜਿੰਨੇ ਵੀ ਉਸ ਕੇਸ ਦੇ ਵਿੱਚ ਦੋਸ਼ੀ ਨੇ, ਉਹਨਾਂ ਤੇ ਜਿਹੜੇ ਬਣਦੀਆਂ ਧਾਰਾਵਾਂ ਤਹਿਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਜਿਹੜਾ ਡੱਕਿਆ ਜਾਵੇ, ਤਾਂ ਜੋ ਮਜ਼ਦੂਰਾਂ ਨੂੰ ਇਨਸਾਫ ਦਿੱਤਾ ਜਾਵੇ।
ਔਰ ਜਿਹੜੀ ਜਮਾਤ ਰੋਟੀ ਟੋਕੀ ਜਿਹੜੀ ਆਪ ਦੀ ਆ ਕੇ ਸਾਡੀ ਜਿਹੜਾ ਆਪਦਾ, ਜਿਵੇਂ ਆਪਾਂ ਕਹਿ ਦਈਏ ਕਿ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਜਿਹੜੀ ਜਮਾਤ ਸਾਡੀ ਹੈਗੀ, ਜੇ ਉਹਨਾਂ ਦੇ ਜ਼ਬਰ ਹੁੰਦਾ ਹੈ, ਤਾਂ ਪੁਲਿਸ ਸਰਕਾਰ ਹੈ ਜਿਹੜੀ ਉਹਨਾਂ ਦੇ ਖਿਲਾਫ ਤੁਰਦੀ ਹੈ ਔਰ ਤਕੜੇ ਲੋਕਾਂ ਦੇ ਹੱਕ ਦੇ ਵਿੱਚ ਤੁਰਦੀ ਹੈਗੀ ਆ ਭਰਾਵੋ।
ਲਗਾਤਾਰ ਜਿਹੜੀ ਪੁਲਿਸ ਆ ਉਹ ਐਮਐਲਏ ਅਮੋਲਕ ਦੇ ਇਸ਼ਾਰੇ ਤੇ ਚੱਲ ਰਹੀ ਆ। ਐਮਐਲਏ ਅਮੋਲਕ ਜਿਹੜਾ ਉਹ ਦੋਸ਼ੀਆਂ ਦੇ ਪੱਖ ਦੇ ਵਿੱਚ ਖੜਾ, ਗਮਦੂਰ ਹੋਰਾਂ ਦੇ, ਜੈਜੀ ਹੋਰਾਂ ਦੇ।
ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਭਗਵੰਤ ਮਾਨ ਜੇਕਰ ਦੇਖੀਏ, ਜਿਹੜਾ ਕਹਿੰਦਾ ਸੀ ਕਿ ਮੈਂ ਮਲਦਾਂ ਦੀਆਂ ਸਮੂਚਾ ਬੰਦੀਆਂ ਦੇ ਵਿੱਚ, ਅੱਜ ਉਹੀ ਭਗਵੰਤ ਮਾਨ ਹੈ ਜਿਹੜਾ ਸਭ ਤੋਂ ਵੱਡਾ ਦੁਸ਼ਮਣ ਹੈ ਜਿਹੜਾ ਮਜ਼ਦੂਰਾਂ ਦਾ ਬਣ ਕੇ ਬੈਠਾ ਹੈਗਾ।
ਇਸੇ ਕਰਕੇ ਜਿਹੜੀ ਪੁਲਿਸ ਆ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ ਚਾਹੁੰਦੀ। ਸਾਡੀਆਂ ਇਸ ਤੋਂ ਪਹਿਲਾਂ SSP, ਡੀਸੀ, DIG ਦੇ ਨਾਲ ਮੀਟਿੰਗਾਂ ਵੀ ਇਸ ਮਸਲੇ ਨੂੰ ਲੈ ਕੇ ਹੋ ਗਈਆਂ ਨੇ, ਪਰ ਸਾਰੇ ਵਿਸ਼ਵਾਸ ਦਵਾ ਕੇ ਸਾਨੂੰ ਤੋਰ ਦਿੰਦੇ ਰਹੇ ਆ, ਪਰ ਕੀਤਾ ਕਰਾਇਆ ਉਹਨਾਂ ਨੇ ਕੱਖ ਨਹੀਂ, ਕਿਉਂਕਿ ਜਦੋਂ ਐਮਐਲਏ ਦਾ ਫੋਨ ਆ ਜਾਂਦਾ ਸੀ ਉਹਨਾਂ ਨੂੰ, ਨਾਲ ਦੀ ਨਾਲ ਉਹ ਸੁਸਰੀ ਵਾਂਗ ਸੌਂ ਜਾਂਦੇ ਸੀ।
ਤੁਸੀਂ ਦੇਖੋਗੇ 7 ਮਹੀਨੇ ਜਥੇਬੰਦੀਆਂ ਦਾ ਮੋਰਚਾ ਬਣਿਆ ਹੈਗਾ। ਇੱਕ ਵਾਰ ਵੀ ਇੱਥੋਂ ਦੇ ਮੁੱਖ ਮੰਤਰੀ ਨੇ ਜਿਹੜੀ ਉਹ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕੀਤੀ ਹੈਗੀ।
ਉਹਨਾਂ ਦੇ ਕੰਨ ਤੇ ਅੱਖਾਂ ਨਾਲ ਦੀ ਨਾਲ ਬੰਦ ਹੋ ਜਾਂਦੀਆਂ ਸੀ ਕਿ ਕਿਸ ਤਰ੍ਹਾਂ ਮਜ਼ਦੂਰਾਂ ਦੇ ਉੱਪਰ ਤਸ਼ੱਦਦ ਹੋਇਆ ਜਾਂ ਉਹਨਾਂ ਨੂੰ ਇਨਸਾਫ ਦੇਣਾ।
ਇੱਕ ਪਾਸੇ ਬੱਲੇ ਬੱਲੇ ਇਹ ਕਹਿੰਦਾ ਕਿ ਤੂੰ ਮਲਦਾ ਰਹੀਏ, ਸਮੂਚਾ ਵੱਡੇ ਵੱਡੀਆਂ ਗੱਲਾਂ ਲੈ ਲੈ ਕੇ ਮਲਦਾ ਰਹੀਏ, ਸਮੂਚਾ ਬੰਦੀਆਂ ਦੇ ਲਈ।
ਜਦੋਂ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਐਕਸ਼ਨ ਕਮੇਟੀ ਉਹਨਾਂ ਮਜ਼ਦੂਰਾਂ ਨੂੰ, ਚੰਦਭਾਨ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਨਾਲ ਲੈ ਕੇ SSP ਦਫ਼ਤਰ ਫਰੀਦਕੋਟ ਪਹੁੰਚੇ ਆ।
ਪਰ ਅੱਜ ਦੇ ਟਾਈਮ ਦੇ ਵਿੱਚ ਭਗਵੰਤ ਮਾਨ ਸਰਕਾਰ ਮਜ਼ਦੂਰਾਂ ਦੀ ਜਿਵੇਂ ਆਪਾਂ ਕਹਿ ਦਈਏ ਜਿਵੇਂ ਮਤਰੇਈ ਮਾਂ ਦਾ ਸਲੂਕ ਕਰਦੀ ਹੈ ਸਰਕਾਰ, ਜਿਵੇਂ ਮਤਰੇਈ ਮਾਂ ਦੇ ਬੱਚਿਆਂ ਨਾਲ ਸਲੂਕ ਕਰਦੀ ਹੈ, ਉਸੇ ਤਰ੍ਹਾਂ
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹ ਰੋਡ ਦਫ਼ਤਰ ਨੂੰ ਜਾਂਦਾ,
ਆਏ ਮਜ਼ਦੂਰ ਇਨਸਾਫ ਲੈਣ ਵਾਸਤੇ SSP ਤੋਂ ਵੱਡੇ ਵੱਡੇ ਬੈਰੀਕੇਡ ਲਾ ਕੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਲਾ ਕੇ ਜਿਹੜਾ ਸੜਕ ਨੂੰ ਬੰਦ ਕੀਤਾ ਹੋਇਆ, ਵੀ ਜਿਵੇਂ ਕਿਸੇ ਹੋਰ ਦੇਸ਼ ਦੇ ਆਏ ਹੋਣ, ਜਿਵੇਂ ਮਜ਼ਦੂਰ ਇੱਥੋਂ ਦੇ ਪੰਜਾਬ ਦੇ ਨਹੀਂਗੇ, ਫਰੀਦਕੋਟ ਜ਼ਿਲ੍ਹੇ ਦੇ ਨਹੀਂਗੇ, ਜਾਂ ਇਹ ਹੋਰ ਸੂਬੇ ਦੇ ਜਾਂ ਹੋਰ ਕਿਸੇ ਦੇਸ਼ ਦੇ, ਜਾਂ ਸਾਫ਼ ਕਹਿ ਲਈਏ ਕਿ ਇਹ ਅੱਤਵਾਦੀ ਇੱਥੇ ਆ ਗਏ ਆ, ਜਿਹੜੇ ਇਹ ਤੋਪਾਂ ਸਟੇਨਾਂ ਲੈ ਕੇ ਵੀ ਇਹਨਾਂ ਨੂੰ ਅੱਗੇ ਨਹੀਂ ਲੰਘਣ ਦੇਣਾ। ਤੇ ਅਸੀਂ ਦੱਸ ਦੇਣਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਥੋੜਾ ਟਾਈਮ ਸਟੇਜ ਇੱਥੇ ਚੱਲੂਗੀ। ਅਸੀਂ SSP ਦਫ਼ਤਰ ਦਾ ਘਿਰਾਓ ਕਰਨ ਵਾਸਤੇ ਇੱਥੇ ਆਏ ਆ ਤੇ ਜਾਵਾਂਗੇ SSP ਦਫ਼ਤਰ ਅੱਗੇ। ਜਿਹੜੇ ਤੁਸੀਂ ਬੈਰੀਕੇਡ ਲਾ ਕੇ ਰੱਖਣੇ ਲਾ ਲਓ। ਇਸ ਤੋਂ ਪਹਿਲਾਂ ਵੀ ਕਈ ਵਾਰ ਬੈਰੀਕੇਡ ਪਟੀਚੇ ਆ, ਅੱਜ ਵੀ ਪਟੀਚਣਗੇ। ਤੇ ਜਿਹੜੀਆਂ ਤੁਸੀਂ ਤੋਪਾਂ ਤੇ ਗੋਲੀਆਂ ਸਾਡੇ ਤੇ ਚਲਾਉਣੀਆਂ ਹੋਈਆਂ ਚਲਾ ਲਿਓ, ਤੁਹਾਨੂੰ ਖੁੱਲੀ ਛੁੱਟੀ ਆ। ਨਾ ਅਸੀਂ ਕਦੀ ਕਿਸੇ ਤੋਂ ਡਰੇ ਆ, ਝੱਕੇ ਆ, ਤੇ ਨਾ ਹੀ ਤੁਹਾਡੀ ਇਸ ਪੁਲਿਸ ਤੋਂ ਤੇ ਤੁਹਾਡੇ ਇਹਨਾਂ ਬੈਰੀਕੇਡਾਂ ਤੋਂ ਡਰਦੇ ਆ। ਜਿਹੜੇ ਮਸਲੇ ਵਾਸਤੇ ਆਏ ਆ, ਉਹ ਮਸਲੇ ਨੂੰ ਸਿਰੇ ਲਾਏ ਤੱਕ ਜਿਹੜਾ ਉਹ ਪਿੱਛੇ ਨਹੀਂ ਹਟਾਂਗੇ। ਸੰਘਰਸ਼ ਸਾਡਾ ਜਿਹੜਾ ਜਾਰੀ ਰਹੂਗਾ ਜਦੋਂ ਤੱਕ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ।
ਆਓ ਆਪਾਂ ਆਪਣੇ ਲੋਕਾਂ ਨੂੰ ਨਾਲ ਨਾਲ ਕਰਦੇ ਹੋਏ ਪਿੰਡਾਂ ਦੇ ਵਿੱਚ ਲੋਕਾਂ ਨੂੰ
ਦੇਖੋ ਜੀ, ਪ੍ਰਸ਼ਾਸਨ ਨੇ ਸਾਨੂੰ ਇਹ ਵੀ ਕਿਹਾ ਸੀ ਕਿ ਮਜ਼ਦੂਰਾਂ ਦੇ ਉੱਪਰ ਜਿਹੜਾ ਮੁਕੱਦਮਾ ਦਰਜ ਪ੍ਰਸ਼ਾਸਨ ਨੇ ਕੀਤਾ ਸੀ, ਉਹ ਵੀ ਐਮਐਲਏ ਦੇ ਦਬਾਅ ਹੇਠ ਹੀ ਕੀਤਾ ਸੀਗਾ। ਉਹ ਕਿਹਾ ਸੀ ਕਿ ਅਸੀਂ ਮੁਕੱਦਮਾ ਜਲਦ ਆ ਜਿਹੜਾ ਉਹ ਰੱਦ ਕਰਾਂਗੇ, ਪਰ ਹਾਲੇ ਤਾਈਂ ਰੱਦ ਨਹੀਂ ਕੀਤਾ। ਦੂਸਰਾ ਇਹ ਸੀਗਾ ਕਿ ਜਿਹੜਾ ਮੁਕੱਦਮਾ ਦੋਸ਼ੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਮਜ਼ਦੂਰਾਂ ਦੇ ਉੱਪਰ, ਉਹ ਵੀ ਮੁਕੱਦਮਾ ਪੁਲਿਸ ਦੇ ਬਿਆਨਾਂ ਤੇ ਹੀ ਆ। ਉਹ ਸਾਡੀ ਉਦੋਂ ਤੋਂ ਹੀ ਮੰਗ ਆ ਕਿ ਜਿਹੜੇ ਲੋਕ ਗੋਲੀਆਂ ਦੇ ਨਾਲ ਜ਼ਖਮੀ ਹੋਏ ਨੇ, ਉਹਨਾਂ ਦੇ ਬਿਆਨ ਜਦੋਂ ਪੁਲਿਸ ਨੇ ਲਏ ਆ, ਮੁਕੱਦਮਾ ਜਿਹੜਾ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੋਣਾ ਚਾਹੀਦਾ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਣੀ ਚਾਹੀਦੀ ਆ। ਪੁਲਿਸ ਦਾ ਤਾਂ ਦੋਗਲਾ ਕਿਰਦਾਰ ਆ, ਪਰਚਾ ਕੱਟਤਾ, ਕੱਲ ਨੂੰ ਇਹਨਾਂ ਨੇ ਮੁੱਕਰਨ ਲੱਗਿਆਂ ਨੇ ਮਿੰਟ ਮਾਰਨਾ, ਮਿੰਟੋ ਮਿੰਟ ਹੀ ਇਹਨਾਂ ਨੇ ਆਪਦੇ ਬਿਆਨ ਵਾਪਸ ਲੈ ਲੈਣੇ ਆ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਮਜ਼ਦੂਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਣੀ ਚਾਹੀਦੀ ਆ। ਜਦੋਂ ਤਾਈਂ ਮਜ਼ਦੂਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਨਹੀਂ ਹੁੰਦੀ, ਜਿਹੜੇ ਦੋਸ਼ੀਆਂ ਨੇ ਮਜ਼ਦੂਰਾਂ ਉੱਪਰ ਗੋਲੀਆਂ ਚਲਾਈਆਂ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਭੇਜ ਦਿੰਦੇ, ਉਦੋਂ ਤਾਈਂ ਸਾਡਾ ਸੰਘਰਸ਼ ਆ ਜਿਹੜਾ ਜਾਰੀ ਰਹਿਣਾ।
ਇਨਸਾਫ ਨਾ ਮਿਲਣ ਦਾ ਕੀ ਕਾਰਨ ਹੋਵੇਗਾ?
ਇਨਸਾਫ ਨਾ ਮਿਲਣ ਦਾ ਕਾਰਨ ਸਾਫ਼ ਹੀ ਹੈ ਜੀ, ਜਿਹੜਾ ਐਮਐਲਏ ਅਮੋਲਕ ਸਿੰਘ ਆ, ਉਹ ਲਗਾਤਾਰ ਦੋਸ਼ੀਆਂ ਦੇ ਪੱਖ ਪੂਰ ਰਿਹਾ। ਉਹਨਾਂ ਦਾ ਪੱਖ ਇਸ ਕਰਕੇ ਪੂਰ ਰਿਹਾ ਕਿ ਜਿਹੜੇ ਦੋਸ਼ੀ ਗਮਦੂਰ ਤੇ ਜੈਜੀ ਹਰੀ ਨੇ, ਉਹਨਾਂ ਕੋਲੇ ਜਿਹੜੇ ਆ ਜਿਹੜੀ ਮਾਲ ਦੀ ਢੋਆ ਢਵਾਈ ਦੇ ਠੇਕੇ ਨੇ ਤੇ ਉਹਦੇ ਵਿੱਚੋਂ ਕਰੋੜਾਂ ਰੁਪਈਆ ਬਣਦਾ, ਜਿਹਦੇ ਵਿੱਚੋਂ ਲੱਖਾਂ ਰੁਪਈਆ ਜਿਹੜਾ ਅਮੋਲਕ ਸਿੰਘ ਦੇ ਘਰ ਜਾਂਦਾ, ਉਹਦੀ ਹਿੱਸਾ ਪੱਤੀ ਆ, ਤੇ ਉਹਦੇ ਵਿੱਚੋਂ ਹੀ ਲੱਖਾਂ ਰੁਪਈਆ ਜਿਹੜਾ ਪੁਲਿਸ ਦੇ ਘਰਾਂ ਦੇ ਵਿੱਚ ਵੀ ਇਹਨਾਂ ਦਿਨਾਂ ਦੇ ਵਿੱਚ ਆਇਆ। ਇਸੇ ਕਰਕੇ ਨਾ ਤਾਂ ਪੁਲਿਸ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਆ ਤੇ ਨਾ ਹੀ ਐਮਐਲਏ ਅਮੋਲਕ ਉਹਨਾਂ ਨੂੰ ਗ੍ਰਿਫਤਾਰ ਹੋਣ ਦੇਣਾ ਚਾਹੁੰਦਾ।
ਹਾਂਜੀ ਸਰਪੰਚ ਸਾਹਿਬ, ਜੋ ਅੱਜ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ ਜੀ ਧਰਨਾ ਦੁਬਾਰਾ ਫਿਰ ਬਣਾਉਣ ਦਾ?
ਦੋਸਤ, ਤੁਸੀਂ ਸਾਰੇ ਇੱਥੇ ਮੀਡੀਆ ਪਹੁੰਚੇ ਹੋ, ਤੁਹਾਡਾ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਅੱਜ ਜੋ ਸਾਨੂੰ ਦੁਬਾਰਾ ਇੱਥੇ ਇਕੱਠ ਕਰਨਾ ਪਿਆ, ਜਿਹੜੇ ਲੋਕ ਇੱਥੇ ਪਹੁੰਚੇ ਆ, ਤੁਸੀਂ ਪਹੁੰਚੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਜੋ ਪਿਛਲੇ ਦਿਨੀ ਗਮਦੂਰ ਸਿੰਘ ਪੱਪੂ ਹਰਵਿੰਦਰ ਸਿੰਘ ਜੈਜ਼ੀ ਔਰ ਉਹਨਾਂ ਦਾ ਬੇਟਾ ਰੋਬਨ ਸਿੰਘ ਆ ਜਿਹੜਾ, ਉਹਨਾਂ ਵੱਲੋਂ ਧੜਾ ਧੜ ਗਰੀਬ ਲੋਕਾਂ ਉੱਪਰ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਸਰਕਾਰ ਦੀ ਸ਼ਹਿ ਤੇ ਗੁੰਡਾਗਰਦੀ ਕੀਤੀ ਗਈ ਸੀ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜੇਲ੍ਹ ਦੇ ਵਿੱਚ ਪਹੁੰਚਾਉਣ ਦੇ ਲਈ ਅੱਜ ਲੋਕਾਂ ਦਾ ਹਜੂਮ, ਲੋਕਾਂ ਦਾ ਇਕੱਠ ਇੱਥੇ ਪਹੁੰਚਿਆ ਹੋਇਆ, ਕਿਉਂਕਿ ਸਰਕਾਰ ਦਾ ਸਿਰ ਤੇ ਉਹਨਾਂ ਦੇ ਹੱਥ ਹੈ। ਜਿਹੜਾ ਪ੍ਰਸ਼ਾਸਨ ਆ ਉਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਰਿਹਾ ਔਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਲੋਕਾਂ ਨੂੰ ਡਰਾਉਣ ਧਮਕਾਉਣ ਤੇ ਲੱਗਿਆ ਹੋਇਆ। ਉਹਨਾਂ ਨੂੰ ਇੰਜ ਲੱਗਦਾ ਹੈ, ਪ੍ਰਸ਼ਾਸਨ ਨੂੰ ਇੰਜ ਲੱਗਦਾ ਕਿ ਇਹ ਉਹ ਗਰੀਬ ਲੋਕ ਨੇ, ਕਿਤੇ ਨਾ ਕਿਤੇ ਡਰ ਜਾਣਗੇ ਜਾਂ ਗਮਦੂਰ ਸਿੰਘ ਪੱਪੂ ਵਰਗਿਆਂ ਦੇ ਜਾ ਕੇ ਗੋਡੇ ਲੱਗ ਜਾਣਗੇ, ਪਰ ਉਹਨਾਂ ਦੇ ਮਨ ਦਾ ਵਹਿਮ ਹੈ ਜਾਂ ਪ੍ਰਸ਼ਾਸਨ ਦੇ ਮਨ ਦਾ ਵਹਿਮ ਹੈ। ਪ੍ਰਸ਼ਾਸਨ ਇੱਕ ਗੱਲ ਆਪਦੇ ਮਨ ਦੇ ਅੰਦਰੋਂ ਕੱਢ ਦੇਵੇ ਕਿ ਇਹ ਉਹ ਲੋਕ ਨੇ ਰੰਗਰੇਟੇ ਗੁਰੂ ਕੇ ਬੇਟੇ, ਜਾਂ ਇਹ ਉਹ ਕਿਸਾਨ ਲੋਕ ਨੇ ਜਾਂ ਮਜ਼ਦੂਰ ਲੋਕ ਨੇ, ਜਿਹੜੇ ਉਹ ਕਿਰਤੀ ਲੋਕ ਨੇ ਜਿਨ੍ਹਾਂ ਨੇ ਜਿਹੜਾ ਕਿ ਧਰਤੀ ਦੇ ਵਿੱਚੋਂ ਬੀਜ ਨੂੰ ਕੱਢਦੇ ਨੇ ਔਰ ਲੋਕਾਂ ਦੇ ਢਿੱਡ ਦੇ ਵਿੱਚ ਪਾਉਂਦੇ ਨੇ। ਪਰ ਇਹ ਗੱਲ ਪ੍ਰਸ਼ਾਸਨ ਦੇ ਮਨ ਦੇ ਵਿੱਚ ਨਹੀਂ ਹੈਗੀ ਔਰ ਪ੍ਰਸ਼ਾਸਨ ਆ ਜਿਹੜਾ ਭੁੱਲਿਆ ਹੋਇਆ ਕਿਤੇ ਨਾ ਕਿਤੇ, ਔਰ ਲੋਕ ਆ ਜਿਹੜਾ ਉਹਨੂੰ ਸਲਾਖਾਂ ਦੇ ਪਿੱਛੇ ਆ ਜਿਹੜਾ ਪਹੁੰਚਾ ਕੇ ਹੀ ਦਮ ਲੈਣਗੇ, ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਸਾਡੇ ਗਰੀਬ ਲੋਕਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਸੀ, ਹਾਲੇ ਤੱਕ ਉਹ ਤਲਵਾਰ ਸਿਰ ਦੇ ਉੱਪਰ ਇਸ ਕਰਕੇ ਲਟਕਾਈ ਹੈ ਕਿ ਅਸੀਂ ਦਬਦਬਾ ਬਣਾ ਕੇ ਜਿਹੜਾ ਗਮਦੂਰ ਸਿੰਘ ਪੱਪੂ ਦਾ ਜਿਹੜਾ ਸਭ ਤੋਂ ਪਹਿਲਾਂ ਗਮਦੂਰ ਸਿੰਘ ਪੱਪੂ ਨਾਲ ਰਾਜੀਨਾਮਾ ਕਰਵਾਵਾਂਗੇ ਔਰ ਫਿਰ ਇਹਨਾਂ ਲੋਕਾਂ ਨੂੰ ਆ ਜਿਹੜੀ ਕੈਂਸਲੈਸ ਰਿਪੋਰਟ ਦੇਵਾਂਗੇ, ਪਰ ਉਹਨਾਂ ਦੇ ਮਨ ਦਾ ਭੁਲੇਖਾ ਕੱਢਾਂਗੇ। ਅਸੀਂ ਇਸੇ ਕਰਕੇ ਅੱਜ ਇੱਥੇ ਪੱਕਾ ਮੋਰਚਾ ਲਾਉਣ ਵਾਸਤੇ ਆਏ ਆ। ਜਦੋਂ ਤੱਕ ਜਿਹੜੇ ਸਾਡੇ ਗਰੀਬ ਲੋਕਾਂ ਉੱਪਰ ਪਰਚੇ ਦਰਜ ਕੀਤੇ ਆ, ਉਹਦੀ ਕੈਂਸਲੈਸ ਰਿਪੋਰਟ ਜਾਂ ਅਖਰਾਜ ਰਿਪੋਰਟ ਜਾਂ ਉਹਨਾਂ ਉੱਪਰ 307 ਦੇ ਜਿਹੜੇ ਪਰਚੇ ਪਾਏ ਹੋਏ ਆ, SC ST act ਦਾ ਜਿਹੜਾ ਪਰਚਾ ਦਰਜ ਹੈ, ਚਾਹੇ ਕੋਰਟ ਨੇ ਉਹਨਾਂ ਨੂੰ ਸਟੇ ਦਿੱਤੀ ਹੋਈ ਆ, ਪਰ ਉਹਨਾਂ ਦਾ ਜਿਹੜਾ ਬੇਟਾ ਉਹਨਾਂ ਦਾ ਰੋਬਨ ਸਿੰਘ ਹੈ, ਉਹ ਗਰਾਰੀ ਵਾਲਾ ਅਨ ਲਾਇਸੈਂਸ ਪਿਸਟਲ ਆ ਜਿਹੜਾ ਧੜਾ ਧੜ ਗਰੀਬ ਲੋਕਾਂ ਉੱਪਰ ਗੋਲੀਆਂ ਚਲਾ ਰਿਹਾ। ਉਹਦੇ ਉੱਪਰ ਰਪਟ ਜ਼ਰੂਰ ਲਿਖੀ ਹੋਈ ਹੈ, ਪਰ ਉਹਦੇ ਉੱਪਰ FIR ਦਰਜ ਨਹੀਂ ਕੀਤੀ, ਨਾ ਉਹਨੂੰ ਅਰੈਸਟ ਕੀਤਾ। ਔਰ ਜਿਹੜੇ ਲੋਕ ਤੁਸੀਂ ਦੇਖਿਆ ਹੀ ਆ ਮੀਡੀਆ ਦੇ ਵਿੱਚ ਕਿ ਮੇਰੇ ਸਰਪੰਚ ਦੇ ਘਰੇ, ਮੇਰੀ ਮਿਸਿਸ ਸਰਪੰਚ ਆ, ਔਰ ਸਾਡੇ ਘਰ ਦਾ ਜੋ ਬੁਰਾ ਹਾਲ ਕੀਤਾ ਸੀ ਕਿ ਸੁੱਚਾਂ ਵੀ ਦੇਖ ਦੇਖ ਕੇ ਬਿਜਲੀ ਵਾਲੀਆਂ ਭੰਨੀਆਂ ਸੀ ਉਹਨਾਂ ਨੇ, ਔਰ ਸਾਡੇ ਘਰੋਂ ਚੋਰੀ ਜੋ ਕਿ 2.5 ਤੋਲੇ ਸੋਨੇ ਦੇ ਸੀ। ਮੈਂ ਐਜ਼ ਏ ਮੀਡੀਆ ਦੇ ਵਿੱਚ ਕੰਮ ਕਰਦਾ, ਨਿਰਪੱਖ ਟੂਡੇ Punjab Channel, ਲੈਪਟਾਪ ਔਰ ਫੋਨ ਔਰ ਕੈਮਰੇ ਤੱਕ ਤੋੜ ਕੇ ਔਰ ਘਰੇ ਤੱਕ ਲੈ ਗਏ ਸੀ ਸਾਰੇ ਦਾ ਸਾਰਾ, ਜਿਹੜਾ ਕਿ ਬਹੁਤ ਲੱਖਾਂ ਰੁਪਏ ਦਾ ਸਮਾਨ ਉਹ ਚੋਰੀ ਕਰਕੇ ਲੈ ਗਏ। ਇੱਥੋਂ ਤੱਕ ਕਿ ਬੱਚਿਆਂ ਦੇ ਆਧਾਰ ਕਾਰਡ, ਜਨਮ ਪੱਤਰੀਆਂ ਤੱਕ ਵੀ ਚੋਰੀ ਕਰਕੇ ਲੈ ਕੇ ਗਏ ਉਹ ਬੰਦੇ। ਉਹਨਾਂ ਦੇ ਉੱਪਰ ਅਸੀਂ ਨਾਮ ਲਿਖਾਏ ਹੋਏ ਆ, ਉਹਨਾਂ ਨੂੰ ਅਰੈਸਟ ਨਹੀਂ ਕਰਦੀ, ਉਦੋਂ ਤੱਕ ਅਸੀਂ ਇੱਥੋਂ ਨਹੀਂ ਹੱਲਾਂਗੇ ਔਰ ਪ੍ਰਸ਼ਾਸਨ ਦੇ ਮਨ ਚੋਂ ਵਹਿਮ ਆ ਜਿਹੜਾ ਕੱਢ ਕੇ ਹੀ ਦਮ ਲਵਾਂਗੇ ਜੀ।
ਹਾਂਜੀ।
ਬਾਈਟ ਕਰਨ ਲੱਗੇ, ਪਰਾਂ ਹੋ ਜਾ।
ਹਾਂਜੀ। ਗੁਰਬਾਣੀ ਦਾ ਕਰਨਾ ਹੈ।
ਥੋੜਾ ਉੱਚੀ।
ਹਾਂਜੀ ਪ੍ਰਧਾਨ ਜੀ, ਜੋ ਅੱਜ ਧਰਨਾ ਦਿੱਤਾ ਜਾ ਰਿਹਾ, ਕਿਸ ਮਸਲੇ ਦਾ?
ਦੇਖੋ ਜੀ, ਇਹ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ, ਮਤਲਬ ਇਹ 5 ਫਰਵਰੀ ਦੀ ਘਟਨਾ ਹੈ। 5 ਫਰਵਰੀ ਨੂੰ ਚੰਦਭਾਨ ਦੇ ਮਜ਼ਦੂਰਾਂ ਦੇ ਉੱਤੇ ਇੱਕ ਨਾਲੀ ਦੇ ਮਸਲੇ ਨੂੰ ਲੈ ਕੇ ਜਿਹੜਾ ਉੱਥੇ ਗਮਦੂਰ ਨਾਂ ਦਾ ਇੱਕ ਗੁੰਡਾ ਹੈ, ਜਿਹੜਾ ਸੈਲਰ ਮਾਲਕ ਵੀ ਹੈ, ਜਿਹਦੀ ਹਰ ਪਾਰਟੀ ਦੇ ਵਿੱਚ ਪਹੁੰਚ ਹੁੰਦੀ, ਸਰਕਾਰ ਜਿਹਦੀ ਮਰਜ਼ੀ ਹੋਵੇ, ਜਾਣੀ ਉਹਦੇ ਵੱਲੋਂ ਪਾਣੀ ਦੇ ਮਸਲੇ ਨੂੰ ਲੈ ਕੇ ਇੱਕ ਵੱਡਾ ਵਾਦ ਵਿਵਾਦ ਬਣਾਇਆ ਗਿਆ। ਮਜ਼ਦੂਰਾਂ ਦੇ ਉੱਤੇ ਆਪ ਵੀ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਅਤੇ ਪੁਲਿਸ ਵੱਲੋਂ ਵੀ ਕੁਟਾਪਾ ਚਾੜ੍ਹਿਆ ਗਿਆ। ਤਾਂ ਜਾਣੀ ਉਹਨਾਂ ਦੀ ਕੁੱਟਮਾਰ ਕੀਤੀ ਗਈ, ਘਰ ਢਾਏ ਗਏ, ਵਾਸ਼ਬੇਸਿਨ ਤੋੜ ਦਿੱਤੇ ਗਏ, ਘਰਾਂ ਦਾ ਹੋਰ ਸਮਾਨ ਭੰਨ ਦਿੱਤਾ ਗਿਆ। ਤਾਂ ਜਾਣੀ 93 ਬੰਦਿਆਂ ਦੇ ਉੱਤੇ ਪਰਚਾ ਦਰਜ ਕਰਕੇ 43 ਬੰਦਿਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਸਮੇਤ ਔਰਤਾਂ। ਜਾਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਜਿਹੜੀ ਲੜਾਈ ਸਾਡੀ ਜਾਰੀ ਹੈ, ਜਿਹਦੇ ਵਿੱਚੋਂ ਇਹ ਹੈ ਕਿ ਬੰਦੇ ਤਾਂ ਫੌਰੀ ਪ੍ਰਸ਼ਾਸਨ ਨੇ ਜਨਤਕ ਜਥੇਬੰਦੀਆਂ ਦੇ ਕਰਕੇ ਰਿਹਾ ਕਰ ਦਿੱਤੇ ਗਏ, ਪਰ ਉਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੈ, ਉਹਨਾਂ ਦੀ ਕੈਂਸਲੇਸ਼ਨ ਅਜੇ ਤੱਕ ਨਹੀਂ ਭਰੀ। ਇਹ ਮਸਲਾ ਹੈਗਾ। ਦੂਜਾ ਮਸਲਾ ਇਹ ਹੈਗਾ ਕਿ ਜਿਹੜੀ ਇੱਥੋਂ ਦਾ ਪ੍ਰਸ਼ਾਸਨ ਹੈ, ਉਹਨੂੰ ਉਹਦੀਆਂ ਵੀਡੀਓ ਵੀ ਦਿੱਤੀਆਂ, ਪ੍ਰਸ਼ਾਸਨ ਕੋਲ ਵੀ ਹੈਗੀਆਂ ਕਿ ਜੈਜੀ ਜਿਹੜਾ ਹੈਗਾ ਤੇ ਗਮਦੂਰ ਹੈ, ਉਹਦਾ ਮੁੰਡਾ ਹੈ, ਜਾਣੀ ਉਹ ਗੋਲੀਆਂ ਚਲਾ ਰਹੇ ਹੈ, ਉਹਦੀਆਂ ਵੀਡੀਓ ਉਹਨਾਂ ਦੇ ਸਾਹਮਣੇ ਹੈ, ਜਾਣੀ ਉਹਨਾਂ ਦੇ ਉੱਤੇ ਪਰਚਾ ਦਰਜ ਨਹੀਂ ਕਰ ਰਹੇ। ਜਦੋਂ ਕੋਈ ਗਮਦੂਰ ਦੇ ਉੱਤੇ ਤੇ ਜੈਜੀ ਦੇ ਉੱਤੇ SC ST act ਲਾ ਕੇ 307 ਦਾ ਪਰਚਾ ਦਰਜ ਕਰਤਾ ਹੈ, ਉਹਨਾਂ ਨੂੰ ਰਿਲੀਫ ਮਿਲਿਆ ਹੋਇਆ ਮਤਲਬ ਹਾਈ ਕੋਰਟ ਵੱਲੋਂ, ਪਰ ਜਿਹੜੇ ਉਹਦੇ ਨਾਲ ਦੋਸ਼ੀ ਹੈ, ਜੈਜੀ ਦਾ ਮੁੰਡਾ ਹੈ ਜਾਂ ਹੋਰ ਹੈ, ਉਹਨਾਂ ਨੂੰ ਪਰਚੇ 'ਚ ਨਾਮਜ਼ਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇਸ ਗੱਲ ਵਾਸਤੇ ਜਾਣੀ ਬਾਰ-ਬਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ, ਪ੍ਰਸ਼ਾਸਨ ਗੱਲਾਂ ਮੰਨ ਕੇ ਮੁੱਕਰ ਰਿਹਾ। ਇਹਦੇ ਵਾਸਤੇ ਜਾਣੀ ਅੱਜ ਅਸੀਂ ਮਜ਼ਦੂਰ, ਕਿਸਾਨ, ਵਿਦਿਆਰਥੀ, ਸਾਰੀਆਂ ਜਥੇਬੰਦੀਆਂ, ਹਮਾਇਤੀ ਜਥੇਬੰਦੀਆਂ ਆਈਆਂ ਹੋਈਆਂ, ਜਾਣੀ ਉਹਨਾਂ ਸਾਰੀਆਂ ਦੇ ਮਤਲਬ ਹਮਾਇਤ ਦੇ ਨਾਲ ਅਸੀਂ ਅੱਜ SSP ਦਫ਼ਤਰ ਵਿਖੇ ਧਰਨਾ ਲਾ ਰਹੇ ਹਾਂ ਤੇ ਇਹ ਪੱਕਾ ਮੋਰਚਾ ਲਾਵਾਂਗੇ ਅਸੀਂ ਜਦ ਤੱਕ ਪ੍ਰਸ਼ਾਸਨ ਗੱਲ ਨਹੀਂ ਸੁਣਦਾ।
ਲਗਾਤਾਰ ਪਿਛਲੇ 4 ਮਹੀਨੇ ਤੋਂ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟੇ ਸਾਡੇ ਕਿਸਾਨ ਮਜ਼ਦੂਰ
ਚੰਦਭਾਨ ਮਾਮਲੇ ਦੇ ਵਿੱਚ ਠੀਕ ਹੈ।
ਦੇਖੋ, ਅਸੀਂ ਲੰਮੇ ਟਾਈਮ ਤੋਂ ਇਨਸਾਫ ਦੀ ਮੰਗ ਕਰ ਰਹੇ ਹਾਂ। ਇੱਥੇ ਜਿੱਥੇ ਮਤਲਬ ਮਜ਼ਦੂਰਾਂ ਤੇ, ਪੂਰੇ ਪਿੰਡ ਤੇ ਜਿਹੜਾ ਲੋਕ ਪੁਲਿਸ ਦੀ ਮੌਜੂਦਗੀ ਵਿੱਚ ਗੋਲੀਆਂ ਚਲਾਈਆਂ ਗਈਆਂ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਜਦੋਂ ਪੁਲਿਸ ਇਹ ਜਿਹੜੀ ਪੂਰਾ ਪਿੰਡ ਜਿਹੜਾ ਗਵਾਹੀ ਦੇ ਰਿਹਾ ਕਿ ਇਹ ਬੰਦੇ ਨੇ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ, ਪੁਲਿਸ ਦੀ ਮੌਜੂਦਗੀ 'ਚ ਸਾਰਾ ਕੁਝ ਹੋਇਆ, ਤੇ ਹਜੇ ਤੱਕ ਜਿਹੜਾ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਜਦੋਂ ਲੋਕ ਹੱਕ ਲਈ ਜਿਹੜਾ ਧਰਨਾ ਲਾਉਂਦੇ ਆ, ਉਦੋਂ ਪੁਲਿਸ ਉਹਨਾਂ ਤੇ ਪਰਚੇ ਪਾਉਣ ਤੋਂ ਲੈ ਕੇ ਜਿਹੜਾ ਉਹਨਾਂ ਨੂੰ ਜੇਲ੍ਹਾਂ ਸੁੱਟਣ ਤੱਕ ਜਾਂਦੀ ਆ, ਪਰ ਜਿਹੜੇ ਬੰਦੇ ਤੇ ਪਰਚਾ ਹੋ ਚੁੱਕਿਆ, SC ST ਦੇ ਤਹਿਤ ਪਰਚਾ ਹੋ ਚੁੱਕਿਆ, ਉਹਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ ਹਜੇ ਤੱਕ। ਤੇ ਜਿਹੜੇ SC commission ਨੇ ਵੀ ਅਜੇ ਤੱਕ ਕਿ ਉਸ ਗੱਲ ਦੀ ਤਫਤੀਸ਼ ਕਰਕੇ ਮੁਆਵਜ਼ਾ ਤੱਕ ਦਿੱਤਾ, ਜਦੋਂ ਉਹ ਦੋਸ਼ੀ ਕਰਾਰ ਹੋ ਚੁੱਕਿਆ ਤਾਂ ਉਹਦੇ ਤੇ ਹਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ? ਕਿਉਂਕਿ ਅਸੀਂ ਇਹ ਮੰਨਦੇ ਕਿ ਪ੍ਰਸ਼ਾਸਨ ਜਿਹੜਾ ਜਾਂ ਤਾਂ ਉਹਨੇ ਆਪਦੀ ਬੁਰਕੀ ਸੁੱਟੀ ਹੋਈ ਹੈ ਤੇ ਜਾਂ ਜਿਹੜੀ ਉਹ ਇੱਥੋਂ ਦੀ ਸਿਆਸਤ ਜਿਹੜੀ ਉਹਦੀ ਪੁਸ਼ਤ ਪਨਾਹੀ ਕਰ ਰਹੀ ਆ। ਤੇ ਅੱਜ ਜਿਹੜਾ ਪੱਕਾ ਧਰਨਾ ਇੱਥੇ ਲਾਇਆ ਗਿਆ, ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਕਹਿੰਦੇ ਵੀ ਅਸੀਂ ਧਰਨਾ ਨਹੀਂ ਲੱਗਣ ਦੇਣਾ, ਤਾਂ ਅਸੀਂ ਧਰਨਾ ਲਾ ਕੇ ਬੈਠੇ। ਜਿੰਨਾ ਟਾਈਮ ਤੁਸੀਂ ਸਾਨੂੰ ਇਨਸਾਫ ਨਹੀਂ ਦਿੰਦੇ, ਜਿੰਨਾ ਟਾਈਮ ਇੱਥੋਂ ਦੇ ਲੋਕਾਂ ਨੂੰ, ਮਜ਼ਦੂਰਾਂ ਨੂੰ ਇਨਸਾਫ ਨਹੀਂ ਦਿੰਦੇ, ਜਿੰਨਾ ਟਾਈਮ ਉਸ ਬੰਦੇ ਨੂੰ, ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕਰ ਲਿਆ ਜਾਂਦਾ ਗਮਦੂਰ ਨੂੰ, ਓਨਾ ਟਾਈਮ ਅਸੀਂ ਆਪਦਾ ਧਰਨਾ ਜਿਹੜਾ ਲਗਾਤਾਰ ਚਲਾਵਾਂਗੇ। ਭਾਵੇਂ ਇੱਥੇ ਦੀ ਪੁਲਿਸ ਰੋਕ ਲੇ, ਭਾਵੇਂ ਇੱਥੇ ਫੌਜਾਂ ਲਾ ਲਓ, ਅਸੀਂ ਜਿਹੜਾ ਆਪਦਾ ਧਰਨਾ ਜਿਹੜਾ ਐਵੇਂ ਬਰਕਰਾਰ ਰੱਖਾਂਗੇ।
ਜਿਹੜੀਆਂ।